ਵੀਰੇ, ਆਹ ਲੈਸ ਦੇ ਵਿੱਚ ਆ ਗਏ ਸੂਟ ਪਾਰਟੀ ਵਿੱਚ, ਚੈੱਕ ਕਰ ਲੈ ਡਿਜ਼ਾਈਨ
ਹਾਂਜੀ ਹਾਂਜੀ, ਉਹ ਮੈਨੂੰ ਚੈੱਕ ਨਹੀਂ ਕਰਾਣੇ ਭਾਜੀ, ਉਧਰ ਭੈਣਾਂ ਨੂੰ ਚੈੱਕ ਕਰਾਓ।
ਵੀਰੇ, ਦਿਖਾਓ। ਮੇਰੇ ਤਾਂ ਕਹੀ ਨਾ ਇੰਨੇ ਸੂਟ ਲੈਸ ਚ ਦੇ ਦੂੰਗਾ, ਸੋਚ ਨਹੀਂ ਸਕਦੇ। ਰੇਟ ਚੈੱਕ ਕਰਾ ਦੋ, ਸੋਲਾਂ ਸੌ ਪੰਜਾਹ ਰੁਪਏ ਦਾ ਵੀ ਸ਼ੇਪ ਨੈਕ ਦੇ ਦੂੰਗੀ ਸੋਲਾਂ ਸੌ ਪੰਜਾਹ ਵੀਰੇ।
ਲੋ ਜੀ, ਵੀ ਨੈਕ ਆ ਗਿਆ, ਕੀ ਰੇਟ ਹੈ ਭਾਜੀ? ਰੇਟ ਚੈੱਕ ਕਰਾ ਦਿਓ, ਐਵੇਂ ਨਾ ਕਹਿ ਦਿਓ।
ਵੀਰੇ ਚੈੱਕ ਕਰਾ ਦੋ, ਤੁਹਾਡੇ ਮੂਹਰੇ ਡਿਜ਼ਾਈਨ ਪਿਆ, ਤੁਹਾਡੇ ਮੂਹਰੇ ਰੰਗ ਪਿਆ, ਸਾਰੇ ਆਰਟੀਕਲ ਡਿਸਕਾਊਂਟ ਦੇ ਵਿੱਚ ਹੈ ਗੋਠੀ ਵੜਵੜ
ਉਹ ਆਰਾਮ ਨਾਲ ਭਰਾ ਜੀ, ਆਰਾਮ ਨਾਲ।
ਆਹ ਦੇਖੋ ਭਾਜੀ, ਆ ਦੇਖੋ ਸੇਮ ਡਿਜ਼ਾਈਨ ਆ, ਕਿੰਨੇ ਦਾ? ਸਾਢੇ ਸੋਲਾਂ ਸੌ।
ਵੀਰੇ। ਸੋਲਾਂ ਸੌ ਪੰਜਾਹ ਰੁਪਏ ਦਾ ਰੰਗ ਚੈੱਕ ਕਰਾ ਦੇ, ਜਿਹੜਾ ਰੰਗ ਮੇਰੀ ਭੈਣ ਨੇ ਮੂੰਹੋਂ ਕਹਿਣਾ ਰੰਗ ਦੇ ਦੇਣਾ ਆਪਾਂ।
ਡਿਜ਼ਾਈਨ ਸਾਰੇ ਦਿਖਾ ਦਿਓ ਭਾਜੀ।
ਭਾਜੀ ਰੰਗ ਦਿਖਾਓ।
ਲਓ ਜੀ, ਰੰਗ ਚੈੱਕ ਕਰ ਲਓ ਭਰਾ ਜੀ, ਜਿਹੜਾ ਰੰਗ ਤੁਸੀਂ ਮੰਗ ਲਿਆ ਰੰਗ ਦੇ ਦਾਂਗੇ ਜੀ। ਰੰਗ ਸਾਰੇ ਆ ਚੁੱਕੇ ਆ, ਰੈੱਡ ਡਾਰਕ ਤੋਂ ਲਾਈਟ ਦੇ ਵਿੱਚ ਸਾਰੇ ਕਲਰ ਆ ਚੁੱਕੇ ਆਪਣੇ ਕੋਲੇ ਗੋਠੀ ਵੜਵੜ ਦੇ। ਆਪਾਂ ਪਤਾ ਕਿਉਂ ਦੇ ਰਹੇ ਇੰਨੇ ਘੱਟ ਰੇਟ ਬਾਈ?
ਹਾਂਜੀ ਹਾਂਜੀ,
ਇੱਕੀ ਦਿਨਾਂ ਦੀ ਆਫਰ ਲੱਗੀ ਹੈ ਗੋਠੀ ਵੜਵੜ ਦੇ, ਦਿਨ ਕੁਛ ਵੀ ਨਹੀਂ ਰਹਿ ਗਏ ਹੁਣ, ਬਾਅਦ ਚ ਨੂੰ ਕੀ ਵਾਂਝੇ ਰਹਿ ਗਏ ਵੀਰੇ।
ਕਿੰਨੇ ਕਿੰਨੇ ਦਿਨ ਰਹਿ ਗਏ?
ਵੀਰੇ ਰਹਿ ਗਏ ਚਾਰ ਪੰਜ ਦਿਨ ਰਹਿ ਗਏ ਬਸ।
ਲੋ ਭਾਜੀ, ਚਾਰ ਪੰਜ ਦਿਨ ਰਹਿ ਗਏ, ਤੁਸੀਂ ਫਾਇਦਾ ਕਰਨਾ, ਬਹੁਤ ਘੱਟ ਰੇਟਾਂ ਤੇ ਲਾ ਰੱਖਿਆ ਕੋਠੀ ਵਾਲਿਆਂ ਸੂਟ। ਆ ਜਿਹੜਾ ਮੇਰੇ ਹੱਥੇ ਡਿਜ਼ਾਈਨ ਦੇਖ ਰਹੇ ਹੋ ਨਾ ਜੀ, ਆਹ ਚੈੱਕ ਕਰੋ ਡਿਜ਼ਾਈਨ। ਭਾਜੀ ਰੇਟ ਤੁਸੀਂ ਦੱਸੋਗੇ ਕੀ ਰੇਟ ਦਾ ਇਹ?
ਰੇਟ ਵੀਰੇ ਆਪਾਂ ਦੇ ਦੇਣਾ ਚਾਰ ਹਜ਼ਾਰ ਦਾ ਸੂਟ।
ਉਹ ਭਾਜੀ ਨਹੀਂ, ਦੇਖੋ ਚੈੱਕ ਕਰੋ, ਉਹ ਕਿੱਧਰ ਕੈਮਰਾ ਚਲਾ ਰਹੇ ਹੋ ਭਾਜੀ, ਇੱਧਰ ਦਿਖਾਓ ਡਿਜ਼ਾਈਨ।
ਉਹ ਵੀਰੇ ਗਾਹਕ ਨੂੰ ਤਾਂ ਬਾਜ਼ਾਰ ਦੀ ਗੱਲ ਦੱਸੀ ਮੈਂ। ਉਹ ਵੀਰੇ ਇੱਧਰ ਦਿਖਾਓ, ਇੱਧਰ ਆਹ ਵੈਲਵਟ ਦਾ ਪੈਚ ਲੱਗਿਆ ਵੀਰੇ, ਸੂਟ ਪਿਓਰ ਆਰਗੈਨਿਕ ਦੇ ਸੂਟ ਹੈ। ਆਹ ਡਿਜ਼ਾਈਨਰ ਬੁਟੀਕ ਦਾ ਸੂਟ ਹੈ, ਰੇਟ ਇੱਕੀ ਸੌ ਪੰਜਾਹ, ਤਰਤਾਲੀ ਸੌ ਰੁਪਏ ਦਾ ਸੂਟ ਹੈ ਜੀ, ਇੱਕੀ ਸੌ ਪੰਜਾਹ ਰੁਪਏ ਦਾ ਸੂਟ।
ਸਾਹਿਲ ਭਾਜੀ, ਉਹ ਇੱਧਰ ਭਾਜੀ, ਇੱਧਰ ਕਿੱਧਰ ਚੱਲ ਗਏ? ਆਹ ਦੇਖੋ ਸੁਪਰ ਹਿੱਟ ਡਿਜ਼ਾਈਨ ਆਪਣਾ।
ਭਾਜੀ ਮੇਰਾ ਵਾਰ-ਵਾਰ ਨਾ ਕੈਮਰਾ ਉਧਰ ਨੂੰ ਜਾਂਦਾ।
ਉਹ ਭਾਜੀ ਸਾਰੇ ਤੁਹਾਡੇ ਵਾਸਤੇ ਹੈ, ਵੀਡੀਓ ਲਾਸਟ ਤੱਕ ਦੇਖਣੀ ਆ ਬਸ ਵੀਰੇ, ਵੀਡੀਓ ਲਾਸਟ ਤੱਕ।
ਕੋਈ ਨਹੀਂ, ਉਧਰ ਵੀ ਚੱਲ ਜਾਂਗੇ। ਹਾਂ, ਇਹ ਦੱਸੀ ਜਾਈਓ।
ਆ ਲਓ ਜੀ, ਚੈੱਕ ਕਰ ਲਓ ਡਿਜ਼ਾਈਨ, ਸਾਢੇ ਪੰਦਰਾਂ ਸੌ ਰੁਪਏ ਦੇ ਵਿੱਚ ਕਲਰ ਆ ਗਿਆ ਸਾਰੇ ਆਪਣੇ ਕੋਲੇ। ਲਓ ਜੀ, ਕਲਰ ਤੇ ਕਲਰ ਆਈ ਦਾ, ਕਲਰ ਤੇ ਕਲਰ ਆਈ ਦਾ ਵੀਰੇ, ਰੇਟ ਸਾਢੇ ਪੰਦਰਾਂ ਸੌ ਜੀ।
ਉਹ ਆ ਚੱਕੋ ਭਾਜੀ, ਆ ਲੋ, ਆ ਚੱਕੋ,
ਵੀਰੇ ਵੀਡੀਓ ਲੰਬੀ ਬਣ ਜੂ, ਡਿਜ਼ਾਈਨ ਬਾਅਦ ਜਲਦੀ ਦਿਖਾ ਦੇ, ਮੈਂ ਦੱਸਾਂ ਤੈਨੂੰ।
ਜਲਦੀ ਦਿਖਾ ਦਿਓ। ਆ ਲੋ ਚੱਕੋ, ਚਗਾਓ, ਰੇਟ ਦੱਸੋ ਤੁਸੀਂ
ਆ ਲਓ ਵੀਰੇ, ਰੇਟ ਚੈੱਕ ਕਰ ਲਓ ਜੀ। ਆ ਲਓ, ਆ ਬੁਟੀਕ ਦਾ ਸੂਟ ਹੈ ਸਾਢੇ ਪੱਚੀ ਸੌ ਰੁਪਏ ਦਾ
ਕਿੰਨੇ ਦਾ? ਆ ਲੋ ਜੀ, ਅਠਾਰਾਂ ਸੌ ਵਾਲਾ ਮੇਰੇ ਕੋਲੋਂ ਲੈ ਜਾਓ। ਆ ਦੇਖੋ ਅਠਾਰਾਂ ਸੌ ਦੀ ਰੇਂਜ 'ਚ ਜੀ, ਦੁਪੱਟੇ ਨਾਲ ਹੈ
ਵੀਰੇ। ਜੇ ਦਸ ਜਨਵਰੀ ਬਣਾਉਣਾ ਤਾਂ ਗੋਠੀ ਵਾਲੇ ਲਿਆ ਦਿਓ, ਬਹੁਤ ਜ਼ਿਆਦਾ ਧਮਾਕਾ ਹੋ ਗਿਆ
ਭਾਜੀ। ਆ ਦੇਖੋ ਸਾਢੇ ਸੋਲਾਂ ਸੌ ਦਾ ਲੈ ਜਾਓ
ਭਾਜੀ। ਸਕਰੀਨਸ਼ਾਟ ਕਰ ਲਓ ਮੇਰੀਆਂ ਭੈਣਾਂ ਨੂੰ
ਭਾਜੀ। ਫਾਸਟ ਬਣਾਣੀ ਹੈ ਵੀਡੀਓ ਤੁਸੀਂ, ਹੁਣ ਆਪੇ ਤਾਂ ਕਿਹਾ। ਆ ਦੇਖੋ ਉੱਨੀ ਸੌ ਪੰਜਾਹ ਭਾਜੀ, ਚੱਕੋ।
ਵੀਰੇ, ਮਾਲ ਬਹੁਤ ਆਪਣੇ ਕੋਲੇ ਭਾਜੀ। ਦੇਣ ਲੈਣ ਵਾਲੇ ਆ ਗਏ ਅੱਠ ਅੱਠ ਸੌ ਰੁਪਏ ਰੇਂਜ ਦੇ ਵਿੱਚ, ਦੇਣ ਲੈਣ ਵਾਲੇ ਸੂਟ ਹੈ ਅੱਠ ਸੌ ਰੁਪਏ ਰੇਂਜ ਦੇ ਵਿੱਚ, ਅੱਠ ਅੱਠ ਸੌ ਰੁਪਏ ਰੇਂਜ ਦੇ ਵਿੱਚ।
ਆ ਦੇਖੋ, ਦੇਖ ਲਓ, ਕਿਤੇ ਉਹ ਨਾ ਲੱਗ ਜੇ ਗਲਤੀ, ਮਾੜਾ ਜਿਹਾ ਆਰਾਮ ਨਾਲ ਸਮਝਾ ਦਈਏ ਆਪਾਂ। ਆਹ ਦੇਖੋ ਤੇਈ ਸੌ ਦੀ ਰੇਂਜ 'ਚ ਹੈ ਮੇਰੇ ਕੋਲ ਹੈਵੀ ਦੁਪੱਟਿਆਂ ਦੇ ਨਾਲ ਭਾਜੀ।
ਉਹ ਭਾਜੀ ਆ ਇੱਕੀ ਸੌ ਰੁਪਏ ਰੇਂਜ ਚ ਆ ਦੇਖੋ, ਇੱਕੀ ਸੌ ਪੰਜਾਹ ਰੁਪਏ ਰੇਂਜ ਦੇ ਵਿੱਚ ਆ ਭਾਜੀ।
ਭਾਜੀ ਰੇਟ ਮੈਂ ਉਹ ਬੋਲੀ ਨਾ ਭਾਜੀ ਆ ਤੁਸੀਂ, ਮੈਂ ਆ ਦਿਖਾਈ ਨਾ।
ਉਹ ਭਾਜੀ ਤੁਸੀਂ ਆਰਾਮ ਨਾਲ ਦਿਖਾ ਲਓ ਭਾਜੀ, ਕੋਈ ਗੱਲ ਨਹੀਂ, ਸਿੰਗਲ ਸਿੰਗਲ ਡਿਜ਼ਾਈਨ ਦਿਖਾ ਲਓ।
ਉਹ ਵੀਰੇ ਡਿਜ਼ਾਈਨ ਹੀ ਬਹੁਤ ਆ ਯਾਰ, ਪਤਾ ਕੀ ਹੈ, ਐਨੇ ਡਿਜ਼ਾਈਨ ਆ ਵੀਰੇ, ਇੰਨੀ ਘੱਟ ਟਾਈਮ 'ਚ ਬਣਦੇ ਨਹੀਂ।
ਆਹ ਦੇਖ ਭਾਜੀ, ਆਹ ਦੇਖ ਮੇਰੇ ਕੋਲ ਦੇਖ ਬਾਈ ਸੌ ਪੰਜਾਹ ਵਾਲੇ ਡਿਜ਼ਾਈਨ ਆ ਗਏ।
ਉਹ ਕੋਈ ਗੱਲ ਨਹੀਂ ਭਾਜੀ, ਰੇਟ ਪਤਾ ਲੱਗ ਜਾਣਾ, ਉੱਪਰ ਟੈਗ ਲੱਗੇ ਆ ਨਾ ਸਾਰਿਆਂ ਦੇ।
ਹਾਂਜੀ ਹਾਂਜੀ ਬਾਈ ਜੀ, ਆਹ ਦੇਖੋ ਡਿਜ਼ਾਈਨ ਦੇਖੋ ਗਿਆਰਾਂ ਸੌ ਦੀ ਰੇਂਜ ਚ ਆ ਗਏ। ਉਹ ਚੱਕ ਲਓ ਮੁੰਡੇ, ਚੱਕ ਲਓ, ਚੱਕ ਲਓ ਭਾਜੀ।
ਵੀਰ ਜੀ ਇੱਕ ਮਿੰਟ ਸਾਨੂੰ ਮਾਲ ਚਕਾ ਲੈਣ ਦਿਓ ਜੀ। ਆ ਲਓ, ਚੱਕ ਮੇਰਾ ਭਰਾ ਚੱਕ। ਆ ਲਓ ਜੀ, ਹੁਣ ਇੱਕ ਸਪੈਸ਼ਲ ਸੂਟ ਹੈ ਆਪਣੇ ਕੋਲੇ, ਬਹੁਤ ਹੀ ਪਿਆਰਾ ਸ਼ਿਮਰ ਗੋਲਡ ਦੇ ਉੱਪਰ ਆ ਚੁੱਕਿਆ, V shape neck, heavy designer suit ਹੈ। ਇਹ ਸਾਰੇ ਆਰਟੀਕਲ ਡਿਸਕਾਊਂਟ ਦੇ ਵਿੱਚ ਹੈ ਗੋਠੀ ਵਰਲਡ ਵਾਈਡ ਦੇ ਜੀ।
ਭਾਜੀ ਨੀਚੇ ਵਾਲੇ ਡਿਜ਼ਾਈਨ ਵੀ ਨਿਗਾਹ ਕਰਾ ਦਿਓ ਸਤਾਰਾਂ ਸੌ ਪੰਜਾਹ ਵਾਲੇ। ਇੱਕ ਹੋਰ ਵੀ ਹੈ ਇੱਧਰ ਦੇਖੋ ਸਾਹਿਲ ਭਾਜੀ, ਸਾਢੇ ਛੇ ਛੇ ਸੌ ਦੀ ਰੇਂਜ ਚ ਆ ਗਏ, ਚੱਕ ਲਓ।
ਲੋ ਭਾਜੀ ਲੁੱਟ ਪੈ ਗਈ ਐ, ਮੇਲਾ ਲੱਗ ਗਿਆ।
ਆ ਲੈ ਭਾਈ, ਆ ਲਓ, ਲੈ ਲਓ, ਚੱਕੋ ਅੱਠ ਸੌ ਦਾ।
ਆਹ ਲੋ ਸੂਟ ਦੇਖੋ, ਚੈੱਕ ਕਰੋ ਜੀ।
ਭਾਜੀ ਆਹ ਸੂਟ ਆ ਗਏ ਨੇ ਆਪਣੇ ਕੋਲ ਐਡੇ ਘੈਂਟ ਤੇ ਐਡੇ ਸਿਰੇ ਦੇ। ਆਹ ਦੇਖੋ ਜੀ, ਆਹ ਚੈੱਕ ਕਰ ਲਓ।
ਚੱਕੋ
ਇੱਕ ਗੱਲ ਦੱਸਾਂ ਬਾਈ,
ਚੈੱਕ ਕਰੋ।
ਅਲਾ ਇਹ ਤਾਂ ਬਾਈ ਮੈਂ ਇਹ ਪਤਾ ਕਿਉਂ ਮੂੰਹ ਬਣਾਈ ਫਿਰਦਾ?
ਹਲੋ
ਕਹਿੰਦਾ ਮੇਰੀਆਂ ਭੈਣਾਂ ਵੀਡੀਓ ਨਹੀਂ ਦੇਖਦੀਆਂ, ਮੇਰੀਆਂ ਭੈਣਾਂ ਸ਼ੇਅਰ ਲਾਈਕ ਕਮੈਂਟ ਨਹੀਂ ਕਰਦੀਆਂ।
ਹਲੋ ਭਾਜੀ,
ਇਹ ਵੀਰੇ ਕਰ ਦੇਣਗੀਆਂ, ਟੈਨਸ਼ਨ ਨਾ ਲੈ ਵੀਰੇ।
ਹਲੋ
ਸ਼ੇਅਰ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ, ਤੁਹਾਡੇ ਭਰਾ ਤੁਹਾਡੇ ਵਾਸਤੇ ਵੀਡੀਓ ਬਣਾਉਂਦੇ ਆ।
ਮੇਰੀ ਚਿੱਕੀ ਜੰਮੀ ਓਏ।
ਐਡੇ ਸੋਹਣੇ ਡਿਜ਼ਾਈਨ ਹੈ। ਉਹ ਵੀਰੇ ਸੂਟ ਤਾਂ ਦਿਖਾ ਲੈਂਦੇ। ਆਹ ਦਿਓ ਜੀ, ਤੇਈ ਸੌ ਪੰਜਾਹ ਰੁਪਏ ਦਾ ਡਿਜ਼ਾਈਨਰ ਸੂਟ ਵੀਰੇ, ਹੈਵੀ ਸੂਟ ਦੁਪੱਟਾ।
ਭਾਜੀ ਆ ਦਿਖਾ ਦਿਓ, ਆ ਚੱਕ ਲਓ ਭਾਜੀ, ਚੱਕ ਲਓ ਮੁੰਡਾ, ਚੱਕ ਲਓ।
ਤੁਸੀਂ ਕੀ ਕਰਨਾ? Share like comment. Gothi worldwide Dhobi Bathinda, ਇੱਕੀ ਦਿਨਾਂ ਦੀ ਆਫਰ। ਧੰਨਵਾਦ ਜੀ।
ਆਹ ਡਿਜ਼ਾਈਨ ਦੇਖ ਲਿਓ, ਜਾਂਦੇ ਜਾਂਦੇ ਰੁਕਿਓ ਭਾਜੀ, ਰੁਕਿਓ, ਡਿਜ਼ਾਈਨ ਦੇਖ ਲਿਓ। ਆ ਦੇਖੋ ਕਿੰਨਾ ਸੋਹਣਾ ਡਿਜ਼ਾਈਨ ਹੈ।
ਵੀਰੇ ਵੀਡੀਓ ਲੰਬੀ ਬਣ ਗਈ, ਮੁੜ ਕੇ ਦੇਖਣੀ ਨਹੀਂ ਭੈਣਾਂ ਨੇ।
ਉਹ ਦੇਖਣਗੇ। ਆ ਦੇਖੋ ਡਿਜ਼ਾਈਨ ਇੰਨਾ ਸੋਹਣਾ, ਰੇਟ ਕੀ ਹੈ ਪਤਾ? ਸਾਢੇ ਛੇ ਸੌ ਭਾਜੀ।
ਸਿਰਫ ਸਾਢੇ ਛੇ ਸੌ।
ਹੁਣ ਲੱਗ ਦੱਸ ਦੋ।
V shape neck, like share comment ਕਰ ਦਿਓ ਮੇਰੀ ਭੈਣ, ਵੀਡੀਓ ਜਲਦੀ ਲੰਬੀ ਬਣ ਜੂ। ਤੁਸੀਂ ਆ ਕੇ ਦੁਕਾਨ ਤੇ ਇੱਕ ਵਾਰੀ ਚੈੱਕ ਕਰੋ, ਇਸ ਤਰ੍ਹਾਂ ਡਿਜ਼ਾਈਨ ਬਹੁਤ ਆ ਚੁੱਕਿਆ ਹੈ।
ਉਹ ਤੇ ਆ ਜੀ ਭਾਜੀ ਨਾਲੇ
ਧੰਨਵਾਦ ਜੀ। ਸੂਟ ਲੈਣਾ ਤਾਂ ਇਸ ਤਰ੍ਹਾਂ ਦੀ ਵੈਰਾਈਟੀ ਸਾਢੇ ਅੱਠ ਸੌ ਰੁਪਏ ਰੇਂਜ ਦੇ ਵਿੱਚ ਹੈ। ਕੀ ਰੇਟ ਹੈ ਜੀ? ਸਾਢੇ ਅੱਠ ਸੌ। ਨਿਗਾਹ ਰੱਖਿਓ ਜੀ, ਇਹ ਡਿਜ਼ਾਈਨ ਚੈੱਕ ਕਰ ਲਓ, ਬਹੁਤ ਸੋਹਣੇ ਆ। ਜੇ ਤੁਹਾਨੂੰ ਪਤਾ ਲੱਗ ਰਿਹਾ ਵੀਰੇ ਵੀਡੀਓ ਦੇ ਵਿੱਚ ਤਾਂ ਸਕਰੀਨਸ਼ਾਟ ਵੀ ਲੈ ਸਕਦੇ ਹੋ, ਤੁਹਾਨੂੰ ਅੱਗੇ ਲੋੜ ਪੈਣੀ ਹੈ ਸੂਟਾਂ ਦੀ ਮੇਰੀ ਭੈਣ। ਲਓ ਜੀ, ਆ ਹੋਰ ਆਰਟੀਕਲ ਚੈੱਕ ਕਰ ਲਓ ਜੀ, ਪੂਰਾ ਹੈਵੀ ਫਰੰਟ ਦੇ ਵਿੱਚ ਸੂਟ ਆ ਚੁੱਕਿਆ ਆਪਣੇ ਕੋਲੇ, ਹੈਵੀ ਫਰੰਟ ਦੇ ਵਿੱਚ। ਪਹਿਲਾਂ ਰੰਗ ਚੈੱਕ ਕਰੋ ਜੀ, ਤੁਹਾਨੂੰ ਰੇਟ ਵੀ ਦਿਖਾਵਾਂਗੇ। ਇੱਕ ਰਿਕੁਐਸਟ ਹੈ ਜੀ, ਵੀਡੀਓ ਲਾਸਟ ਤੱਕ ਦੇਖਿਓ, ਤੁਹਾਡਾ ਬਹੁਤ ਫਾਇਦਾ ਕਰਨਾ।
ਰਾਹੁਲ ਅਮਰ
ਲਾਸਟ ਤੱਕ ਵੀਡੀਓ ਦੇਖਿਓ, ਬਹੁਤ ਜ਼ਿਆਦਾ ਫਾਇਦਾ ਕਰ ਦੂੰਗਾ ਤੁਹਾਡਾ ਜੀ ਮੈਂ। ਆਹ ਦੇਖੋ ਜੀ, ਸੋਲਾਂ ਸੌ ਪੰਜਾਹ ਰੁਪਏ ਦਾ ਸੂਟ ਹੈ ਜੀ, ਸੋਲਾਂ ਸੌ ਪੰਜਾਹ ਪੰਜਾਹ ਰੁਪਏ ਦੇ ਸੂਟ ਆਪਣੇ ਕੋਲੇ। ਤੁਹਾਨੂੰ ਓਪਨ ਕਰਕੇ ਦਿਖਾ ਦੇਣਾ ਜੀ, ਇੱਕ ਵਾਰੀ ਪੀਸ ਦੀ ਲੁੱਕ ਦਿਖਾ ਦੇਣਾ। ਕਰੇਵ ਦੇ ਉੱਪਰ ਹੈ ਜੀ, ਸਾਰਾ ਹੈਵੀ ਵਰਕ ਹੈ, ਕਰੇਵ ਦੇ ਉੱਪਰ ਹੈ, ਪਿਓਰ ਦਾ ਦੁਪੱਟਾ, ਬਹੁਤ ਸੋਹਣਾ ਆਰਟੀਕਲ ਹੈ। ਰੇਟ ਸੋਲਾਂ ਸੌ ਪੰਜਾਹ, ਰੇਟ ਸੋਲਾਂ ਸੌ ਪੰਜਾਹ ਰੁਪਏ ਹੈ। ਆ ਲਓ ਜੀ, ਇਸੇ ਨਾਲ ਆਪਣੇ ਕੋਲੇ ਨਾ ਕ੍ਰਸ਼ ਦੇ ਉੱਪਰ ਸੂਟ ਆ ਚੁੱਕਿਆ ਜੀ, ਜਿਹੜੇ ਕਿ ਬਾਜ਼ਾਰ ਦੇ ਵਿੱਚ ਚਾਰ ਹਜ਼ਾਰ, ਪੰਤਾਲੀ ਸੌ, ਬਿਆਲੀ ਸੌ ਇਸ ਰੇਟ 'ਚ ਮਿਲ ਜਾਂਦੇ ਆ। ਆਪਾਂ ਉਹ ਰੇਟ ਨਹੀਂ ਦੇਣੇ, ਆਪਾਂ ਵੀਰੇ ਦੇ ਦੇਣਾ ਸਿਰਫ ਬਾਈ ਸੌ ਪੰਜਾਹ ਰੁਪਏ। ਸਲਵਾਰ ਤੇ ਵਰਕ ਵੀ ਦੇ ਦੇਣਾ, ਸਿਲਕ ਦੀ ਬਾਟਮ ਆਊਗੀ ਜੀ, ਨਾਲ ਕ੍ਰਸ਼ ਦਾ ਦੁਪੱਟਾ। ਆਹ ਕਲਰ ਮੈਚਿੰਗ ਚੈੱਕ ਕਰ ਲਓ ਜੀ, ਆਹ ਰੰਗ ਚੈੱਕ ਕਰ ਲਓ ਵੀਰੇ, ਬਹੁਤ ਸੋਹਣੇ ਕਲਰ ਆ ਚੁੱਕਾ। ਇੱਕ ਰੰਗ ਦੇ ਵਿੱਚ, ਇੱਕ ਡਿਜ਼ਾਈਨ ਦੇ ਵਿੱਚ ਚਾਰ ਕਲਰ ਆਉਣਗੇ ਜੀ, ਚਾਰੇ ਕਲਰ ਬਹੁਤ ਸੋਹਣੇ ਆ। ਆਹ ਚੈੱਕ ਕਰ ਲਓ ਜੀ, ਗਲਾਸ ਟਿਸ਼ੂ ਦੇ ਉੱਪਰ ਪਿਓਰ ਦੇ ਕੱਪੜੇ। ਲੋਕੀ ਕਹਿ ਕੇ ਵੇਚੀ ਨੇ ਵੀਰੇ ਪਿਓਰ ਦਾ ਸੂਟ ਹੈ ਪੰਜ ਹਜ਼ਾਰ ਦਾ, ਚਾਰ ਹਜ਼ਾਰ ਦਾ। ਕੋਈ ਚਾਰ ਹਜ਼ਾਰ ਦਾ ਨਹੀਂ ਜੀ, ਗੋਠੀ ਵਾਲੇ ਆ ਜਾਓ, ਸਤਾਰਾਂ ਸੌ ਪੰਜਾਹ ਰੁਪਏ ਦੇ ਦਾਂਗੇ ਆਪਾਂ, ਸਤਾਰਾਂ ਸੌ ਪੰਜਾਹ ਰੁਪਏ ਦੇ ਦਾਂਗੇ ਵੀਰੇ ਆਹ ਵਾਲਾ ਡਿਜ਼ਾਈਨ ਆਪਾਂ।
ਆਹ ਵਾਲਾ ਡਿਜ਼ਾਈਨ
ਤੁਸੀਂ ਮਾੜਾ ਜਿਹਾ ਦੇਖੋ, ਗੌਰ ਕਰਕੇ ਦਿਖਾ ਦਿਓ, ਮੇਰੀਆਂ ਭੈਣਾਂ ਨੂੰ ਰਿਕੁਐਸਟ ਕਰ ਦਿਓ ਵੀਡੀਓ ਦੇਖਣ ਪੂਰੀ ਤੇ ਨਵੀਆਂ ਚੀਜ਼ਾਂ ਬਾਟਮ ਤੇ ਵਰਕ ਸਤਾਰਾਂ ਸੌ ਪੰਜਾਹ ਰੁਪਏ ਰੇਂਜ ਦੇ ਦਾਂਗੇ ਵੀਰੇ ਆਪਾਂ ਇਸ ਤਰ੍ਹਾਂ ਦੇ ਆਰਟੀਕਲ। ਮਾੜਾ ਜਿਹਾ ਤੁਸੀਂ ਇੱਕ ਵਾਰ ਨਿਗਾਹ ਮਾਰੋ ਵੀਰ ਜੀ ਆਪਣੇ ਹੱਥਾਂ ਨਾਲ ਤੇ ਡਿਜ਼ਾਈਨ ਦਿਖਾਓ ਜੀ।
ਲੋ ਜੀ ਲੋ, ਬਹੁਤ ਡਿਜ਼ਾਈਨ ਬਹੁਤ ਆਏ ਆ। ਮੈਂ ਤੁਹਾਨੂੰ ਇੱਕ ਇੱਕ ਕਰਕੇ ਨਿਗਾਹ ਕਰਾਨਾ, ਜਿਵੇਂ ਕਿ ਸ਼ਹਿਰੀ ਭਾਈ ਨੇ ਦੱਸਿਆ। ਆ ਡਿਜ਼ਾਈਨ ਚੈੱਕ ਕਰ ਲਈ ਜਾਓ ਤੁਸੀਂ, ਸਿੰਗਲ ਸਿੰਗਲ ਡਿਜ਼ਾਈਨ ਆਪਣੇ ਕੋਲ ਮਿਲ ਜਾਣਾ। ਆ ਦੇਖੋ ਮੇਰੀ ਭੈਣ, ਇੱਧਰ ਦੇਖ, ਇੱਧਰ ਇੱਧਰ, ਉਲਝਣ ਦੀ ਲੋੜ ਨਹੀਂ, ਸਿੰਗਲ ਸਿੰਗਲ ਡਿਜ਼ਾਈਨ ਹੈ। ਕਹਿਣ ਦਾ ਮਤਲਬ ਆ ਦੇਖੋ, ਬਹੁਤ ਸੋਹਣਾ ਸੂਟ ਹੈ, ਅਠਾਰਾਂ ਸੌ ਪੰਜਾਹ ਦੀ ਰੇਂਜ 'ਚ ਹੈ। ਇਹਦੇ ਵਿੱਚ ਕਲਰ ਮਿਲ ਜਾਣੇ ਤੁਹਾਨੂੰ ਚਾਰ, ਆ ਚਾਰ ਕਲਰ ਦਾ ਸੈੱਟ ਹੈ ਇਹਦੇ ਵਿੱਚ। ਆ ਰੇਟ ਜਿਹੜਾ ਸੀਗਾ ਅਠਾਰਾਂ ਸੌ ਪੰਜਾਹ।
ਅੱਛਾ ਜੀ
ਵੀਡੀਓ ਅੱਜ ਲੰਮੀ ਚੱਲੂਗੀ ਭਾਜੀ, ਵੀਡੀਓ ਦੇ ਵਿੱਚ ਬਣੇ ਰਹੀਓ, ਡਿਜ਼ਾਈਨ ਬਹੁਤ ਦਿਖਾਵਾਂਗੇ ਤੁਹਾਨੂੰ, ਦੇਖੀ ਚੱਲੋ ਡਿਜ਼ਾਈਨ ਇੱਕ ਤੋਂ ਇੱਕ।
ਭਾਜੀ, ਫਾਇਦਾ ਕਰਾਓਗੇ ਤਾਂ ਵੀਡੀਓ ਫਿਰ ਦੇਖਾਂਗੇ ਅਸੀਂ
ਉਹ ਭਾਜੀ ਫਾਇਦਾ, ਮੈਂ ਕਹਿੰਦਾ ਫਾਇਦੇ ਹੀ ਫਾਇਦੇ ਹੈ ਭਾਜੀ। ਆ ਦੇਖੋ ਹੈਂਡ ਵਰਕਾਂ ਵਾਲੇ ਸੂਟ, ਆਹ ਦੇਖੋ ਜਿਹੜੇ ਬਾਜ਼ਾਰ 'ਚ ਤੁਹਾਨੂੰ ਪੱਚੀ ਪੱਚੀ ਸੌ ਦੇ ਦੇਈ ਜਾਂਦੇ ਆ, ਆਪਾਂ ਦੇ ਦੇਣੇ ਸਾਢੇ ਪੰਦਰਾਂ ਸੌ ਦੇ, ਸਾਢੇ ਪੰਦਰਾਂ ਸੌ ਦੇ।
ਸਿਰਫ।
ਜਿਹੜੇ ਬਾਜ਼ਾਰ 'ਚ ਤੁਹਾਨੂੰ ਹਜ਼ਾਰ ਨੌ ਸੌ ਦਾ ਸੂਟ ਮਿਲਦਾ ਹੈ,
ਭਾਜੀ, ਕੋਈ ਦੇਣ ਲੈਣ ਵਾਲੀ ਵੈਰਾਈਟੀ ਵੀ ਦਿਖਾਓ ਨਾ ਕੋਈ ਨਾਰਮਲ ਰੇਟਾਂ 'ਚ।
ਉਹੀ ਕਰ ਜਿਹੜਾ ਹਜ਼ਾਰ ਬਾਰਾਂ, ਤੁਸੀਂ ਮੇਰੀ ਗੱਲ ਨਹੀਂ ਸੁਣੀ, ਹਜ਼ਾਰ ਬਾਰਾਂ ਸੌ ਦਾ ਜਿਹੜਾ ਬਾਜ਼ਾਰ 'ਚ ਮਿਲਦਾ, ਆਪਾਂ ਦੇ ਦੇਣੇ ਸਾਢੇ ਪੰਜ ਸੌ ਦਾ।
ਹਾਂਜੀ, ਅੱਛਾ ਜੀ, ਉਹ ਅੱਛਾ ਅੱਛਾ, ਪ੍ਰਾਈਸ ਉੱਪਰ ਲੱਗੇ ਹੀ ਆ ਭਾਜੀ।
ਹਾਂ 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 ਉੱਪਰ ਲੱਗੇ ਹੋਇਆ ਭਾਜੀ। ਆ ਦੇਖੋ, ਕੋਈ ਠੱਗੀ ਚੋਰੀ ਵਾਲਾ ਕੰਮ ਨਹੀਂ ਹੈ।
ਨਹੀਂ ਭਾਜੀ, ਇੰਨੇ ਹੈਵੀ ਹੈਵੀ ਸੂਟ ਤੁਸੀਂ ਪੰਜ ਪੰਜ ਸੌ ਦੇ ਰੇਂਜ ਦੇ ਰਹੇ ਹੋ, ਸਾਢੇ ਪੰਜ ਸੌ ਦੇ।
ਵਰਕ ਦੇਖੋ, ਸਾਢੇ ਪੰਜ ਸੌ ਦਾ ਭਾਜੀ, ਜਿਵੇਂ ਕਿ ਹੁਣ ਪੰਦਰਾਂ ਪੰਦਰਾਂ ਸੌ ਵਾਲੇ ਬਾਜ਼ਾਰ 'ਚ ਮਿਲਦੇ ਆ। ਆਹ ਚੈੱਕ ਕਰੋ ਕਿੰਨੇ ਦਾ, ਸਾਢੇ ਸੱਤ ਸੌ ਦਾ ਮਿਲ ਰਿਹਾ ਆਪਣੇ ਕੋਲ, ਬਹੁਤ ਘੱਟ ਰੇਟ ਹੈ।
ਅੱਛਾ ਜੀ, ਇਹ ਤਾਂ
ਤੇ ਮੇਰੀ ਭੈਣਾਂ ਨੂੰ ਵੀਡੀਓ 'ਚ ਦੱਸੀ ਚੱਲੋ ਕਿ ਵੀਡੀਓ ਲੰਮੀ ਚੱਲਣੀ ਹੈ, ਕੋਈ ਉਲਝਣ ਦੀ ਲੋੜ ਨਹੀਂ ਭਾਜੀ।
ਅੱਛਾ ਜੀ। ਮੇਰੀ ਭੈਣ ਵੀਡੀਓ ਚੱਲ ਦੁਪੱਟੇ ਭਾਜੀ ਇੱਕ ਪੀਸ ਖੋਲ ਕੇ ਦਿਖਾ ਦਿਓ ਜੀ।
ਦੁਪੱਟੇ ਬਹੁਤ ਸੋਹਣੇ, ਦੁਪੱਟੇ ਨਾਲ ਹੈ। ਆਹ ਦੇਖੋ, ਲੋ ਲੋ, ਆਹ ਦੇਖੋ, ਆਹ ਦੁਪੱਟੇ ਬਹੁਤ ਸੋਹਣੇ ਆਏ ਆ ਇਹਨਾਂ ਦੇ ਨਾਲ। ਐ ਨਹੀਂ ਕੋਈ ਦੁਪੱਟਾ ਨਹੀਂ ਹੋਊਗਾ ਇਹਦੇ ਨਾਲ।
ਖੋਲੋ ਖੋਲੋ।
ਦੁਪੱਟਾ ਕਿੱਥੇ ਗਿਆ? ਆਹ ਸੀਗਾ ਜੀ ਦੁਪੱਟਾ, ਚੈੱਕ ਕਰ ਲਓ, ਬਹੁਤ ਸੋਹਣਾ ਦੁਪੱਟਾ ਹੈ, ਵਰਕ ਹੋਇਆ ਹੋਇਆ ਭਾਜੀ ਚੀਜ਼ਾਂ।
ਆ ਸੀ। ਅੱਛਾ, ਦੁਪੱਟੇ ਵੀ ਭਾਰੀ ਹੈ ਵੀਰੇ ਆਪਣੇ ਕੋਲੇ, ਸੂਟ ਵੀ ਭਾਰੀ ਹੈ। ਰੇਟ ਕੀ ਦੇ ਦੋਗੇ ਐਂ ਦੱਸੋ
ਆਹ ਦੇਖੋ ਭਾਜੀ, ਉੱਪਰ ਲਿਖਿਆ ਹੈ ਪੰਦਰਾਂ ਪੰਦਰਾਂ ਸੌ ਵਾਲੇ ਸਾਢੇ ਸੱਤ ਸੌ ਦੀ ਰੇਂਜ 'ਚ। ਮੈਂ ਗੱਲ ਹਾਂ
ਵੀਰੇ? ਵੀਡੀਓ ਲੰਬੀ ਚੱਲਣੀ ਹੈ, ਮਾਲ ਬਹੁਤ ਪਿਆ ਇਹਨਾਂ ਕੋਲੇ, ਵੈਰਾਈਟੀ ਬਹੁਤ ਪਈ ਹੈ, ਡਿਸਕਾਊਂਟ ਰੇਟ ਹੈ ਜੀ।
ਇੱਕ ਗੱਲ ਮੈਂ ਕਹਿ ਮੇਰੀ ਭੈਣ ਨੂੰ, ਵੀਡੀਓ 'ਚ ਕੋਈ ਡਿਜ਼ਾਈਨ ਨਹੀਂ ਸਮਝ ਆਉਂਦਾ। ਆਹ ਦੇਖੋ, ਮੈਂ ਤੁਹਾਨੂੰ ਸਿੰਗਲ ਸਿੰਗਲ ਕਰਕੇ ਦਿਖਾ ਰਿਹਾ। ਦੇਖੋ, ਛੇ ਸੌ ਰੁਪਏ ਦਾ ਸੂਟ ਹੈ, ਚੈੱਕ ਕਰ ਲਓ। ਕਲਰ ਇਹਦੇ 'ਚ ਚਾਰ ਮਿਲਨੇ ਆ, ਤੁਸੀਂ ਸਕਰੀਨਸ਼ਾਟ ਵੀ ਖਿੱਚ ਸਕਦੇ ਹੋ। ਆ ਲਓ, ਮੈਂ ਰੁਕ ਜਾਨਾ ਰੁਕ ਜਾਨਾ ਮੈਂ ਥੋੜੀ ਦੇਰ।
ਬਿਲਕੁਲ ਜੀ ਬਿਲਕੁਲ, ਸਕਰੀਨਸ਼ਾਟ ਖਿੱਚਣਾ ਬਣਦਾ ਮੇਰੀ ਭੈਣ ਜੇ ਤੁਹਾਨੂੰ ਇਸ
ਛੇ ਸੌ ਰੁਪਏ ਦਾ ਸੂਟ ਕਿਤੇ ਨਹੀਂ ਮਿਲਣਾ। ਕੰਮ ਦੇਖੋ, ਮਲਟੀ ਕੰਮ ਹੋਇਆ ਹੋਇਆ ਸਾਰਾ ਭਾਜੀ, ਕੱਪੜਾ ਬਹੁਤ ਵਧੀਆ ਹੈ, ਦੁਪੱਟੇ ਨਾਲ ਹੈ ਇਹਨਾਂ ਦੇ।
ਇੱਕ ਮੇਰਾ ਗੱਲ ਮੰਨਣ ਵਾਲੀ ਹੈ, ਜਿਵੇਂ ਵੀਰਾ ਕਹਿ ਰਿਹਾ ਆਪਾਂ ਨੂੰ ਛੇ ਸੌ ਰੁਪਏ ਰੇਂਜ ਦੇ ਵਿੱਚ ਸੂਟ ਮਿਲਦਾ ਨਹੀਂ, ਬਾਕੀ ਗੱਲ ਹੈ ਜੀ।
ਆ ਬਾਕੀ ਤੁਸੀਂ ਦਿਖਾ ਦਿਓ ਮਾੜੇ, ਆਜੋ ਦਿਖਾ ਦਿਓ, ਤੁਸੀਂ ਵੀ ਦਿਖਾ ਦਿਓ, ਹੋਰ ਡਿਜ਼ਾਈਨ ਬਹੁਤ ਹੈ ਆਪਣੇ ਕੋਲ।
ਦਿਖਾਓ ਜੀ। ਲਓ ਜੀ, ਆਹ ਬਾਕੀ ਸਹੀ ਕਹਿ ਰਿਹਾ ਮੇਰਾ ਵੀਰਾ। ਦੇਖੋ ਜੀ, ਵੀ ਸ਼ੇਪ ਨੈਕ ਦੇ ਵਿੱਚ ਪਾਰਟੀ ਵੇਅਰ ਸੂਟ ਆਪਣੇ ਕੋਲੇ ਡਿਸਕਾਊਂਟ ਰੇਟ ਦੇ ਵਿੱਚ। ਆਹ ਦੇਖੋ ਜੀ, ਬ੍ਰਾਂਡਡ ਸੂਟਾਂ ਦੇ ਉੱਪਰ ਮੋਹਰ ਆਉਂਦੀ ਆਉਂਦੀ ਹੈ ਜੀ, ਜਿਹੜੇ ਬ੍ਰਾਂਡ ਸੂਟ ਹੁੰਦੇ ਆ ਮੋਹਰ ਆਊਗੀ। ਆਹ ਸਿਲਕ ਦੀ ਬਾਟਮ ਆ, ਬਾਟਮ ਦੇ ਵਰਕ, ਟਰਾਊਜ਼ਰ, ਪੈਂਟ, ਸ਼ਰਾਰਾ, ਜੋ ਤੁਹਾਡੀ ਚੁਆਇਸ ਆ ਬਣ ਜੂਗਾ ਜੀ। ਪਹਿਲਾਂ ਰੰਗ ਦੇਖੋ ਜੀ ਤੁਸੀਂ, ਤੁਹਾਨੂੰ ਰੇਟ ਵੀ ਚੈੱਕ ਕਰਾਵਾਂਗੇ। ਪਹਿਲਾਂ ਰੰਗ ਦੇਖੋ ਜੀ, ਬਹੁਤ ਸੋਹਣੇ ਆਰਟੀਕਲ ਹੈ। ਰੇਟ ਹੈਗਾ ਸਿਰਫ ਸਾਢੇ ਬਾਈ ਸੌ, ਸਾਢੇ ਬਾਈ ਸੌ ਰੁਪਏ ਰੇਂਜ ਦੇ ਵਿੱਚ ਚੈੱਕ ਕਰਾਵਾਂਗੇ ਜੀ, ਕੋਈ ਠੱਗੀ ਠੋਰੀ ਵਾਲਾ ਕੰਮ ਨਹੀਂ। ਚੈੱਕ ਕਰ ਲਓ ਸੂਟ ਤੇ ਸਕਰੀਨਸ਼ਾਟ ਖਿੱਚ ਲਓ ਵੀਰੇ, ਬਾਅਦ ਚੋਂ ਵੀਰੇ ਐ ਨਾ ਕਹੀਓ ਵੀਰੇ ਡਿਜ਼ਾਈਨ ਨਹੀਂ ਸਮਝ ਆਇਆ ਸੀ। ਸਕਰੀਨਸ਼ਾਟ ਕਰ ਲਓ ਮੇਰੀ ਭੈਣ, ਡਿਜ਼ਾਈਨ ਬਹੁਤ ਸੋਹਣੇ ਆਏ ਹੋਏ ਆ, ਨਵੀਆਂ ਚੀਜ਼ਾਂ ਡਿਸਕਾਊਂਟ ਰੇਟ ਦੇ ਵਿੱਚ
ਜਿਵੇਂ ਆਪਾਂ ਲੈਣ ਲੈਣ ਦੇਣ ਦੀ ਗੱਲ ਕਰ ਰਹੇ ਸੀ, ਹੈਗੀ ਹੈ।
ਵੀਰੇ। ਸਾਰੀ ਵੈਰਾਈਟੀ ਹੈ, ਵੀਡੀਓ ਲਾਸਟ ਤੱਕ ਦੇਖਣੀ ਹੈ, ਐਨੇ ਫਾਇਦੇ ਕਰ ਦਾਂਗੇ ਤੁਸੀਂ ਸੋਚ ਨਹੀਂ ਸਕਦੇ। ਆ ਛੇ ਸੌ ਤੇ ਪੰਜਾਹ ਰੁਪਏ ਦਾ ਸੂਟ ਹੈ ਵੀਰੇ, ਛੇ ਸੌ ਪੰਜਾਹ ਰੁਪਏ ਦਾ ਸੂਟ ਹੈ। ਤੁਹਾਨੂੰ ਸੂਟ ਓਪਨ ਕਰਕੇ ਦਿਖਾ ਦਿੰਦੇ ਵੀਰੇ। ਲਓ ਜੀ, ਆਹ ਚੈੱਕ ਕਰ ਲਓ ਸੂਟ ਦੀ ਡਿਜ਼ਾਈਨਿੰਗ। ਇਸੇ ਨਾਲ ਆਪਣੇ ਕੋਲੇ ਆਰਟੀਕਲ ਬਹੁਤ ਆਰਟੀਕਲ ਆਉਣਗੇ, ਰੰਗਾਂ ਮੈਚਿੰਗ ਦੇਖੀ ਚਲੋ ਵੀਰ ਜੀ। ਸਾਢੇ ਛੇ ਸੌ, ਸਾਢੇ ਛੇ ਸੌ ਚ ਆਪਣੇ ਕੋਲੇ ਬਲੌਕ ਦੇ ਆਰਟੀਕਲ ਵੀ ਆ ਗਏ ਵੀਰੇ। ਬਲੌਕ ਸਾਢੇ ਛੇ ਸੌ ਰੁਪਏ ਦੇ ਵਿੱਚ ਬਲੌਕ ਪੇਂਟਿੰਗ ਦੇ ਵਿੱਚ ਚੋਕਲੇਟ ਕੱਪੜੇ ਦੇ ਉੱਪਰ ਹੈ ਵੀਰੇ,
ਅੱਛਾ, ਇਹ ਸਾਢੇ ਛੇ ਸੌ ਦਾ ਸੂਟ ਹੈ। ਮੈਂ ਪੁੱਛਣ ਹੀ ਲੱਗਾ ਜੀ ਭਾਜੀ, ਕਿਹੜਾ ਕੱਪੜਾ ਹੈ?
ਚੋਕਲੇਟ ਕੱਪੜਾ ਵੀਰੇ। ਰੰਗਾਂ ਮੈਚਿੰਗ ਐਨੀ ਹੈ ਤੁਸੀਂ ਸੋਚ ਨਹੀਂ ਸਕਦੇ, ਰੰਗ ਐਨੇ ਦੇ ਦਾਂਗੇ ਸੋਚ ਨਹੀਂ ਸਕਦੇ, ਗਿਣਤੀ ਭੁੱਲ ਜਾਓਗੇ। ਗਿਣਤੀ ਭੁਲਾ ਦਾ ਗਿਣਤੀ ਵੀਰੇ, ਲੈ ਫਿਰ ਗਿਣਤੀ ਭੁੱਲ ਜਾ ਵੀਰੇ, ਗਿਣਤੀ ਭੁੱਲ ਜਾ।
ਬੁਲਾਓ ਭਾਜੀ, ਰੰਗ ਵੀ ਹੋਣਗੇ। ਉਹ ਖੜ ਜਾ ਖੜ ਜਾ ਖੜ ਜਾ, ਮੇਰੀਆਂ ਭੈਣਾਂ ਉਲਝ ਜਾਣਗੀਆਂ, ਮਾੜਾ ਰੰਗ ਦਿਖਾ ਦੇ ਮਾੜੇ।
ਉਹ ਉਲਝ ਨਹੀਂ ਵੀਰੇ, ਇੱਕ ਸੂਟ ਦੀ ਡਿਜ਼ਾਈਨਿੰਗ ਦਾ ਸਕਰੀਨਸ਼ਾਟ ਲੈ ਦੇ, ਰੰਗ ਤੁਹਾਡੀ ਮਰਜ਼ੀ ਦਾ, ਡਿਜ਼ਾਈਨ ਸਾਡੀ ਮਰਜ਼ੀ ਦਾ। ਚੈੱਕ ਕਰ ਲਓ, ਕਰ ਲਓ ਵੀਰੇ, ਕਰ ਲਓ, ਫੋਟੋਆਂ ਕਰ ਲਓ, ਡਿਜ਼ਾਈਨ ਬਹੁਤ ਆ ਚੁੱਕਿਆ, ਨਵੀਆਂ ਚੀਜ਼ਾਂ ਵੀਰੇ।
ਉਹ ਭਾਜੀ ਫੋਟੋ ਤਾਂ ਖਿੱਚ ਲੈਣ ਦੋ ਮਾੜੀ ਜੀ। ਕੀ ਰੇਟ ਦੇ ਆ ਇਹ, ਕੀ ਰੇਟ ਦੇ ਆ?
ਰੇਟ ਰੇਟ ਦੇ ਵਿੱਚ ਬਹੁਤ ਫਾਇਦਾ ਜੀ, ਬਹੁਤ ਫਾਇਦਾ ਵੀਰੇ, ਸਾਢੇ ਛੇ ਸੌ ਰੁਪਏ ਦਾ ਵੀਰੇ, ਸਿਰਫ ਸਾਢੇ ਛੇ ਸੌ ਰੁਪਏ ਦਾ ਸੂਟ ਹੈ ਜੀ, ਨਾਲ ਦੁਪੱਟੇ, ਵਿਦ ਦੁਪੱਟੇ ਨਾਲ ਹੈ ਵੀਰੇ।
ਸਿਰਫ ਨਾਲ ਦੁਪੱਟੇ।
ਆ ਪਿਆ ਦੁਪੱਟਾ, ਬਹੁਤ ਵੈਰਾਈਟੀ ਹੈ।
ਭਾਜੀ ਹੋਰ ਕੀ ਹੈ, ਹੋਰ ਕੀ ਹੈ ਇਸ ਤੋਂ ਇਲਾਵਾ ਹੋਰ ਕੀ ਹੈ?
ਆ ਚਕਾਓ ਮੇਰੇ ਵੀਰੇ। ਵੀਰੇ ਇੱਕ ਰਿਕਵੈਸਟ ਜ਼ਰੂਰ ਹੈ, ਵੀਡੀਓ ਲਾਸਟ ਤੱਕ ਦੇਖਣੀ ਹੈ, ਡਿਜ਼ਾਈਨ ਬਹੁਤ ਹੈ।
ਬੈਠੀਆਂ ਹੋਈਆਂ ਭੈਣਾਂ ਮੇਰੀਆਂ ਦੇਖ ਰਹੀਆਂ ਵੀਡੀਓ। ਵੀਰੇ ਤੁਸੀਂ ਡਿਜ਼ਾਈਨ ਦਿਖਾਈ ਜਾਓ, ਬਹੁਤ ਸੋਹਣੇ ਡਿਜ਼ਾਈਨ ਦਿਖਾ ਰਹੇ ਹੋ
ਦੇਖੋ ਜੀ ਵੀਰਾ, ਦੇਖੋ, ਆਹ ਦੇਖੋ ਜੀ, ਆਹ ਪਾਰਟੀ ਵੇਅਰ ਆਰਟੀਕਲ ਆਪਣੇ ਕੋਲੇ ਸਤਾਰਾਂ ਸੌ ਪੰਜਾਹ ਰੁਪਏ ਦੇ ਵਿੱਚ ਹੈ ਵੀਰੇ, ਪਾਰਟੀ ਵੀਅਰ ਸੂਟ ਹੈ। ਰੰਗ ਚਾਰ ਮਿਲਣਗੇ, ਚਾਰੇ ਦੇ ਚਾਰੇ ਕਲਰ ਪਿਓਰ ਦੇ ਆ।
ਭਾਜੀ। ਇੱਕ ਕਮੈਂਟ ਆ ਰਿਹਾ ਹੈ ਕਿ ਜਿਵੇਂ ਕਿ ਇਹਦੇ ਜਿਹੜੇ ਕੱਪੜੇ ਉਹਨਾਂ ਬਾਰੇ ਵੀ ਦੱਸੋ ਨਾਲ ਦੀ ਨਾਲ, ਕੱਪੜੇ ਕਿਹੜੇ ਆ ਭਾਜੀ ਇਹ?
ਕੱਪੜੇ ਵੀਰੇ ਪਿਓਰ ਦੇ ਆ, ਜਿਵੇਂ ਆਪਣੇ ਕੋਲੇ ਅੱਜ ਬਾਜ਼ਾਰ ਦੇ ਵਿੱਚ ਵਿਕੀ ਜਾਂਦੇ ਨਾ ਚਾਰ ਚਾਰ ਹਜ਼ਾਰ, ਪੰਜ ਪੰਜ ਹਜ਼ਾਰ ਦੇ ਗਲਾਸ ਟਿਸ਼ੂ ਦੇ, ਕ੍ਰਸ਼ ਦੇ ਕੱਪੜੇ, ਇਹ ਸਾਰੇ ਉਹੀ ਕੱਪੜੇ ਆ ਵੀਰੇ, ਇਹ ਸਾਰੇ ਉਹੀ ਕੱਪੜੇ ਆ।
ਹਾਂਜੀ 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 ਠੀਕ ਹੈ। ਰੇਟ ਨਹੀਂ ਦੱਸਿਆ ਭਾਜੀ ਇਹਦਾ ਤੁਸੀਂ।
ਰੇਟ ਵੀਰੇ ਸਾਢੇ ਸਤਾਰਾਂ ਸੌ, ਚੈੱਕ ਕਰਾ ਦਾਂਗੇ ਭਾਜੀ।
ਇਹਦਾ
ਆ ਲਓ ਸਾਢੇ ਸਤਾਰਾਂ ਸੌ, ਡਬਲ ਸ਼ੇਡ ਦਾ ਸੂਟ ਹੈ, double shade ਦਾ suit, tie and dye designer suit, rate ਸਤਾਰਾਂ ਸੌ ਪੰਜਾਹ, Gothi world wide ਦੇ ਮਿਲਣਗੇ ਤੁਹਾਨੂੰ ਸਾਰੇ ਆਰਟੀਕਲ ਡਿਸਕਾਊਂਟ ਦੇ ਵਿੱਚ। ਆਹ ਮਲਟੀ ਸੂਟ ਆ ਚੁੱਕਿਆ ਵੀਰ ਜੀ, ਆਰਗੈਨਿਕ ਬੇਸ ਦੇ ਵਿੱਚ ਮਲਟੀ ਸੂਟ ਹੈ।
ਮਲਟੀ ਸੂਟ ਆ ਗਿਆ।
ਜੇ ਰੈੱਡ ਕਲਰ ਚਾਹੀਦਾ ਰੈੱਡ ਕਲਰ ਵੀ ਹੈਗਾ, ਲਾਈਟ ਸ਼ੇਡ ਚਾਹੀਦਾ ਲਾਈਟ ਵੀ ਹੈਗਾ, ਹੌਟ ਪਿੰਕ ਚਾਹੀਦਾ ਹੌਟ ਪਿੰਕ ਵੀ ਹੈਗਾ। ਇਹ ਸਾਰੇ ਕਲਰ ਚਾਰਟ ਤੁਹਾਡੇ ਵਾਸਤੇ ਹੈ, ਮੇਰੀਆਂ ਭੈਣਾਂ ਵਾਸਤੇ ਹੈ, ਨਵੇਂ ਡਿਜ਼ਾਈਨ ਨਵੇਂ ਰੰਗ।
ਵਾਹ ਜੀ ਵਾਹ। ਭਾਜੀ ਰੇਟ ਨਹੀਂ ਦੱਸਿਆ ਇਹਦਾ ਤੁਸੀਂ।
ਉਹ ਭਾਜੀ ਸਾਰਾ ਕੁਝ ਚੈੱਕ ਕਰਾਵਾਂਗੇ ਵੀਰੇ, ਚੈੱਕ ਕਰਾਵਾਂਗੇ, ਚੈੱਕ ਵੀਰ ਜੀ, ਚੈੱਕ ਕਰਾਵਾਂਗੇ, ਦੱਸ ਦੇਣੀ ਚੈੱਕ ਕਰਾਵਾਂਗੇ।
ਤੁਸੀਂ ਮੈਨੂੰ ਰੇਟ ਪਹਿਲਾਂ ਦੱਸੋ ਜੀ।
ਅਗਲਾ ਕਹਿੰਦਾ ਦੱਸਦੇ ਕੀ ਹੈ ਤੇ ਲੱਗਿਆ ਕੀ ਹੁੰਦਾ।
ਸੋਲਾਂ ਸੌ ਪੰਜਾਹ ਦਾ।
ਸੋਲਾਂ ਸੌ ਪੰਜਾਹ ਵੀਰੇ ਬੁਟੀਕ ਵਾਲਾ ਸੂਟ ਹੈ, ਉੱਪਰ ਸਨੈਪ ਵਗੈਰਾ ਲੱਗੀ ਹੋਈ ਹੈ, ਰੇਟ ਸਾਢੇ ਸੋਲਾਂ ਸੌ
ਲੋ ਜੀ, ਕੋਈ ਫੇਕ ਵੀਡੀਓ ਨਹੀਂ ਬਣ ਰਹੀ ਗੋਠੀ ਵਾਲਿਆਂ ਦੀ। ਦੇਖੋ ਜਿਹੜੀ ਰੇਟ ਦੱਸ ਰਿਹਾ, ਨਾਲ ਦੀ ਨਾਲ ਮੁੰਡਾ ਰੇਟ ਦੱਸ ਰਿਹਾ ਸੂਟਾਂ ਦਾ। ਐ ਨਹੀਂ ਹੈ ਕਿ ਸੂਟ ਹੁੰਦੇ ਜੀ ਦਸ ਦਸ ਹਜ਼ਾਰ ਵਾਲੇ ਤੇ ਰੇਟ ਦੱਸ ਦਿੰਦੇ ਘੱਟ। ਤੇ ਆ ਦੇਖੋ ਜੀ ਜਿਹੜੇ ਹੁਣ ਆਪਾਂ
ਵੀਰੇ। ਸੂਟ ਚੱਕਿਆ ਨਹੀਂ ਜਾਣਾ, ਐਡੇ ਸੋਹਣੇ ਤੇ ਐਡੇ ਘੈਂਟ।
ਭਾਜੀ ਕੋਈ ਨਹੀਂ, ਇਹਦਾ ਲੋਸਮੈਂਟ ਹੋ ਰਹੀ ਹੈ, ਤੁਸੀਂ ਚੱਲੀ ਚੱਲੋ।
ਲਓ ਜੀ ਲਓ, ਚੈੱਕ ਕਰ ਲਓ ਵੀਰੇ, ਰੇਟ ਬਹੁਤ ਘੱਟ ਹੈ।
ਰੇਟ ਕੀ ਹੈ?
ਰੇਟ ਵੀ ਦੱਸਦੇ ਆ ਵੀਰ ਜੀ, ਚੈੱਕ ਕਰਾ ਦਿੰਦੇ ਆ। ਸੋਲਾਂ ਸੌ ਪੰਜਾਹ ਰੁਪਏ ਦਾ ਪਿਓਰ ਦੇ ਦੁਪੱਟੇ ਨਾਲ ਤਿੰਨ ਕਲਰ ਦਾ ਸੂਟ ਹੈ ਜੀ, ਤਿੰਨ ਕਲਰ ਦੇ ਡਿਜ਼ਾਈਨ ਹੈ, ਤਿੰਨੇ ਕਲਰ ਬਹੁਤ ਸੋਹਣੇ ਆ ਚੁੱਕੇ ਆ। ਆ ਲਓ ਜੀ, ਇੱਕ ਆਪਣੇ ਕੋਲੇ ਵੀਰੇ ਬਰਬਰੀ ਬੁਰਬਰੀ ਦੇ ਸੂਟ ਵੀ ਮਿਲ ਜਾਣਗੇ, ਪਿਓਰ ਕਾਟਨ ਦੇ ਮਿਲ ਜਾਣਗੇ।
ਅੱਛਾ ਅੱਛਾ,
ਠੀਕ ਹੈ ਜੀ। ਆਹ ਦੇਖੋ ਜੀ, ਆਹ ਕਾਟਨ ਦੇ ਵਿੱਚ ਏਕੇ ਟੈਕਸ ਦੇ ਸੂਟ ਆ ਚੁੱਕਾ ਆਪਣੇ ਕੋਲੇ। ਵੀਰੇ ਤੁਸੀਂ ਸਕਰੀਨਸ਼ਾਟ ਕਰ ਲਓ, ਬਾਅਦ ਚ ਮੇਰੀਆਂ ਭੈਣਾਂ ਨੂੰ ਐ ਹੁੰਦਾ ਵੀਰੇ ਸਾਨੂੰ ਸੂਟ ਲੱਭਿਆ ਨਹੀਂ, ਸਾਨੂੰ ਸੂਟ ਨਹੀਂ ਲੱਭਿਆ ਵੀਰੇ। ਆਪਾਂ ਵੀਰੇ ਸਾਢੇ ਬਾਰਾਂ ਸੌ ਇਸ ਤਰ੍ਹਾਂ ਦੇ ਵੀਰੇ ਮਸਲੀਨ ਦਾ ਦੁਪੱਟਾ ਤੁਹਾਨੂੰ ਓਪਨ ਕਰਕੇ ਪੀਸ ਦਿਖਾ ਦਿੰਦਾ।
ਇਹ ਕਿੰਨੇ ਦਾ ਸੂਟ ਹੈ ਇਹ? ਦੁਪੱਟੇ ਕਿਹੜੇ ਆ ਭਾਜੀ ਨਾਲ? ਹਾਂ ਇਹ ਦਿਖਾਓ ਜਰੂਰ ਮੈਨੂੰ, ਇੱਕ ਪੀਸ ਖੋਲ ਕੇ ਦਿਖਾਓ ਜੀ।
ਆ ਲਓ ਭਰਾ ਜੀ, ਆਹ ਮਸਲੀਨ ਦਾ ਦੁਪੱਟਾ ਹੈ, ਆਹ ਸੂਟ ਦਾ ਪ੍ਰਾਈਸ ਲੱਗਿਆ ਹੋਇਆ ਜੀ।
ਠੀਕ ਹੈ
ਠੀਕ ਹੈ, ਆਹ ਤੁਹਾਨੂੰ ਸੂਟ ਦੀ ਡਿਜ਼ਾਈਨਿੰਗ ਦਿਖਾ ਦੇਣਾ ਵੀਰ ਜੀ।
ਭਾਜੀ, ਚਮਕੀ ਕਿਉਂ ਜਾਂਦਾ ਇਹ?
ਵੀਰੇ ਸ਼ਿਮਰ ਕਾਟਨ ਦੇ ਵਿੱਚ ਆ, ਕੱਪੜਾ ਬਹੁਤ ਸੁਪੀਰੀਅਰ ਆ ਚੁੱਕਾ, ਬ੍ਰਾਂਡ ਦਾ ਕੱਪੜਾ ਰਸੀਆ ਦਾ, ਏਕੇ ਟੈਕਸ ਬ੍ਰਾਂਡ ਦਾ ਜੀ। ਇਹ ਸਾਰੀਆਂ ਚੀਜ਼ਾਂ ਲੈਸ ਦੇ ਵਿੱਚ ਸਾਢੇ ਬਾਰਾਂ ਸੌ ਵੀਰ ਜੀ।
ਰੇਟ ਸਿਰਫ ਸਾਢੇ ਬਾਰਾਂ ਸੌ।
ਆਹ ਕਲਰ ਚਾਰਟ ਦੇਖੋ, ਇੱਕ ਦੋ ਪੀਸ ਨਹੀਂ ਹੈ।
ਡਿਜ਼ਾਈਨ ਦਿਖਾਈਓ ਮਾੜਾ ਜਿਹਾ, ਆਹ ਫੋਟੋ ਖਿੱਚੂਗੀ ਮੇਰੀ ਭੈਣ, ਖੜ ਜਾ।
ਆਹ ਲਓ ਜੀ, ਆਹ ਚੈੱਕ ਕਰ ਲਓ ਜੀ, ਕਰ ਲਓ ਕਰ ਲਓ ਫੋਟੋ ਕਰ ਲਓ ਭੈਣੇ, ਜਲਦੀ ਕਰ ਲਓ ਫੋਟੋਆਂ ਜੀ, ਡਿਜ਼ਾਈਨ ਬਹੁਤ ਪਿਆ, ਵੀਡੀਓ ਲੰਬੀ ਬਣ ਜੂ ਜਿਆਦੀ ਫਿਰ। ਇਹ ਤੁਹਾਡੇ ਵਾਸਤੇ ਹੈ ਵੀਰੇ ਸਾਰੇ। ਲੈ ਵੀਰੇ ਖਿੱਚ ਲਓ ਵੀਰੇ, ਲਓ।
ਔਰਗੰਜਾ ਡਿਜ਼ਾਈਨ ਲੈ ਕੇ, ਬਹੁਤ ਹੀ ਘੱਟ ਰੇਟਾਂ ਲੈ ਕੇ, ਬਹੁਤ ਹੀ ਨਾਰਮਲ ਰੇਟ ਲੈ ਕੇ ਆਏ। ਮੇਰਾ ਆਹ ਆਰਟੀਕਲ ਹੈ ਜੀ, ਤੁਸੀਂ ਯਕੀਨ ਮੰਨਿਓ, ਪੰਦਰਾਂ ਪੰਦਰਾਂ ਸੌ ਰੁਪਏ ਸੂਟ ਨੇ, ਸਾਢੇ ਛੇ ਸੌ ਰੁਪਏ ਲਾਣਾ ਸੇਲ ਚ ਅਸੀਂ। ਛੇ ਸੌ ਪੰਜਾਹ ਰੁਪਏ ਦਾ ਸੂਟ ਲਾਣਾ, ਪੰਦਰਾਂ ਸੌ ਵਾਲਾ ਸੂਟ ਛੇ ਸੌ ਪੰਜਾਹ ਰੁਪਏ ਚ। ਡਿਜ਼ਾਈਨ ਚੈੱਕ ਕਰ ਸਕਦੇ, ਬਹੁਤ ਸੋਹਣੇ ਸੋਹਣੇ ਡਿਜ਼ਾਈਨ ਆਪਣੇ ਕੋਲ ਹੈ। ਜਿੰਨੇ ਡਿਜ਼ਾਈਨ ਹੈ ਸਾਰੇ ਨਵੇਂ ਡਿਜ਼ਾਈਨ ਹੈ ਜੀ। ਸਿਰਫ ਸਾਢੇ ਛੇ ਸੌ ਰੁਪਏ ਚ ਸਰਵੋਕਸੀ ਦੇ ਵਰਕ ਵਾਲਾ ਸੂਟ, ਔਰਗੰਜਾ ਔਰਗੈਨਿਕ ਦਾ ਸੂਟ ਸਿਰਫ ਛੇ ਸੌ ਪੰਜਾਹ ਰੁਪਏ ਚ। ਆਪਣੇ ਵਾਸਤੇ ਲੈਣਾ ਹੈ, ਕਿਸੇ ਭੈਣ ਭਾਈ ਨੇ ਗਿਫਟ ਕਰਨਾ, ਬਹੁਤ ਹੀ ਘੱਟ ਰੇਟਾਂ ਤੇ ਲੈ ਕੇ ਆਇਆ। ਆਰਟੀਕਲ ਚੈੱਕ ਕਰ ਸਕਦੇ, ਸਾਰਾ ਹੀ ਵਰਕ ਹੈ, ਸਰਵੋਕਸੀ ਦਾ ਵਰਕ ਹੈ। ਕਲਰ ਚੈੱਕ ਕਰ ਸਕਦੇ, ਬਹੁਤ ਹੀ ਸੋਹਣੇ ਸੋਹਣੇ ਕਲਰ ਆਪਣੇ ਕੋਲ ਆ ਚੁੱਕੇ ਨੇ ਜੀ। ਰੇਟ ਹੈ ਛੇ ਸੌ ਪੰਜਾਹ ਰੁਪਏ ਦਾ। ਲੈ ਗਿਆ ਲੈ ਗਿਆ, ਰਹਿ ਗਿਆ ਰਹਿ ਗਿਆ। ਹਲਕਾ ਫੁਲਕਾ ਪਾਰਟੀ ਵੀਅਰ ਸੂਟ ਹੈ, ਬਹੁਤ ਹੀ ਘੱਟ ਰੇਟਾਂ ਤੇ ਹੈ, ਬਹੁਤ ਹੀ ਨੋਰਮਲ ਰੇਟ ਹੈ, ਸਿਰਫ ਛੇ ਸੌ ਪੰਜਾਹ ਰੁਪਏ ਦਾ, ਸਾਢੇ ਛੇ ਸੌ ਰੁਪਏ ਦਾ। ਇੰਨੇ ਸੋਹਣੇ ਸੋਹਣੇ ਕਲਰ, ਐਡੇ ਪਿਆਰੇ ਪਿਆਰੇ ਡਿਜ਼ਾਈਨ ਤੁਹਾਨੂੰ ਗੋਠੀਆਂ ਦੇ ਮਿਲਣਗੇ। ਉਹ ਮਿਲਣਗੇ ਤਾਂ ਅੱਧੇ ਰੇਟਾਂ ਦੇ ਮਿਲਣਗੇ। ਜਿੰਨੇ ਡਿਜ਼ਾਈਨ ਚੈੱਕ ਕਰਨਾ, ਇਹ ਸਾਰੇ ਛੇ ਸੌ ਪੰਜਾਹ। Middle work, middle work check ਕਰ ਸਕਦੇ ਹੋ, ਬਹੁਤ ਹੀ ਸੋਹਣਾ ਡਿਜ਼ਾਈਨ ਹੈ ਮਿਡਲ ਵਰਕ ਦਾ। ਬਹੁਤ ਹੀ ਪਿਆਰਾ ਬ੍ਰਾਂਡ ਮਿਲਾਂ ਦਾ ਮਾਲ ਹੈ। ਬ੍ਰਾਂਡ ਚੈੱਕ ਕਰ ਸਕਦੇ ਹੋ, ਕੰਪਨੀ ਦਾ ਮਾਲ ਹੈ। ਇਹ ਕਲਾਥ ਬੀਟ ਹੈ, ਦੁਪੱਟਾ ਹੈ ਬੇਗਮ ਪਿਓਰ ਦਾ ਸਰਬਕਸੀ ਵਾਲਾ, ਦੁਪੱਟਾ ਹੈ ਬੇਗਮ ਪਿਓਰ ਦਾ ਸਰਬਕਸੀ ਵਾਲਾ। ਤੁਸੀਂ ਯਕੀਨ ਮੰਨਿਓ, ਐਡਾ ਸੋਹਣਾ ਡਿਜ਼ਾਈਨ ਇਸ ਰੇਟ 'ਚ ਮੈਂ ਨਹੀਂ ਕਹਿੰਦਾ ਤੁਹਾਨੂੰ ਕਿੱਥੇ ਮਿਲੇਗਾ, ਕਿੱਥੇ ਨਹੀਂ ਮਿਲੇਗਾ। ਜਿੱਥੇ ਮਰਜ਼ੀ ਟਰਾਈ ਕਰ ਲਓ, ਕਿੱਥੇ ਨਹੀਂ ਮਿਲੇਗਾ। ਮਿਲੇਗਾ ਗੋਠੀ ਵਾਲਾ ਰੇਟ ਮਿਲੂਗਾ ਅੱਧਾ, ਅੱਧੇ ਰੇਟਾਂ ਦੀ ਆਈਟਮ ਲੈ ਕੇ ਆਇਆ ਮੈਂ। ਚੈੱਕ ਕਰ ਸਕਦੇ ਹੋ, ਬਹੁਤ ਹੀ ਸੋਹਣਾ ਡਿਜ਼ਾਈਨ ਹੈ, ਬਹੁਤ ਹੀ ਪਿਆਰਾ ਡਿਜ਼ਾਈਨ ਹੈ। ਸਾਹਿਲ ਭਾਜੀ, ਸਾਹਿਲ ਭਾਜੀ, ਆ ਦੇਖੋ, ਇੱਧਰ ਦੇਖੋ, ਡਿਜ਼ਾਈਨ ਦੇਖੋ ਜੀ, ਡਿਜ਼ਾਈਨ ਦੇਖੋ ਭਾਜੀ, ਕਿੰਨਾ ਸੋਹਣਾ ਮਿਡਲ ਦਾ ਵਰਕ। ਮੈਂ ਕਹਿੰਦਾ ਦੋ ਹਜ਼ਾਰ ਪੰਦਰਾਂ ਸੌ ਤੋਂ ਘੱਟ ਨਹੀਂ ਮਿਲਦਾ, ਮੇਰੇ ਕੋਲ ਮਿਲੇਗਾ ਛੇ ਸੌ ਪੰਜਾਹ ਰੁਪਏ ਦਾ, ਸਾਢੇ ਛੇ ਸੌ ਰੁਪਏ ਦਾ ਮਿਡਲ ਵਰਕ ਦਾ ਡਿਜ਼ਾਈਨ ਕਹਿ ਰਿਹਾ ਮੈਂ। ਆਪਣੇ ਵਾਸਤੇ ਲੈਣਾ, ਕਿਸੇ ਭੈਣ ਭਾਈ ਨੇ ਗਿਫਟ ਕਰਨਾ, ਮੇਰੇ ਤੋਂ ਬਹੁਤ ਹੀ ਘੱਟ ਰੇਟ ਤੇ ਆ ਗਿਆ ਛੇ ਸੌ ਪੰਜਾਹ ਰੁਪਏ ਦਾ। ਕਲਰ ਚੈੱਕ, ਹਾਂ ਕਲਰ ਦੇਖੋ ਸਾਹਿਲ ਭਾਜੀ, ਚਾਰ ਕਲਰਾਂ ਸੈੱਟ ਹੈ ਸਾਢੇ ਛੇ ਸੌ ਰੁਪਏ ਚ।
ਕਲਰ ਦਿਖਾ ਦਿਓ ਬਸ।
ਮੈਂ ਨਹੀਂ ਕਹਿੰਦਾ ਕਿੱਥੇ ਮਿਲੇਗਾ ਮਿਡਲ ਦਾ ਵਰਕ, ਕੱਲਾ ਵਰਕ ਕਰਨ ਚਲੇ ਰੁਪਈਆ ਹਜ਼ਾਰ ਲੈਂਦੇ ਆ। ਮੈਂ ਸਾਢੇ ਛੇ ਸੌ ਦਾ ਸਰਬੋਕਸੀ ਦੇ ਵਰਕ ਵਾਲਾ ਮਿਡਲ ਵਰਕ। ਗੁਲਾਬ ਦੇ ਫੁੱਲ ਲੈ ਕੇ ਆਏ, ਗੁਲਾਬ ਦੇ ਫੁੱਲ ਚੈੱਕ ਕਰ ਲਓ, ਕਸ਼ਮੀਰੀ ਗੁਲਾਬ ਹੈ ਇਹ। ਕਸ਼ਮੀਰੀ ਗੁਲਾਬ ਦੇ ਫੁੱਲ ਲੈ ਕੇ ਆਏ ਔਰਗੰਜਾ ਦੇ ਉੱਪਰ ਐਡਾ ਸੋਹਣਾ ਪੈਚ ਵਰਕ ਦਾ ਸੂਟ ਹੈ। ਤੇਰਾ ਦੁਪੱਟਾ ਚੈੱਕ ਕਰੋ, ਕਿੱਡਾ ਸੋਹਣਾ, ਕਿੱਡਾ ਸੋਹਣਾ ਦੁਪੱਟਾ ਹੈ, ਗੁਲਾਬ ਦਾ ਦੁਪੱਟਾ। ਰੇਟ ਹੈ ਸਾਢੇ ਅਠਾਰਾਂ ਸੌ ਰੁਪਏ ਚ ਔਰਗੰਜਾ ਦਾ ਸੂਟ। ਫੈਂਸੀ ਕਮਲ ਗੁਲਾਬ ਦੇ ਸੂਟ ਲੈ ਕੇ ਆਇਆ ਮੈਂ। ਕਲਰ ਲੈ ਕੇ ਆਇਆ ਚਾਰ, ਚਾਰ ਕਲਰਾਂ ਸੈੱਟ ਹੈ। ਸੈੱਟ ਬਹੁਤ ਪਿਆਰਾ, ਬਹੁਤ ਹੀ ਸੋਹਣਾ ਸੈੱਟ ਹੈ। ਸਕਰੀਨਸ਼ਾਟ ਬਣਦਾ ਹੀ ਬਣਦਾ। ਪਾਰਟੀ ਵੇਅਰ ਸੂਟ ਨੇ ਅਠਾਰਾਂ ਸੌ ਪੰਜਾਹ ਰੁਪਏ ਦਾ, ਸਾਢੇ ਅਠਾਰਾਂ ਸੌ ਰੁਪਏ ਦਾ ਇੰਨਾ ਸੋਹਣਾ ਸੂਟ ਮੈਂ ਨਹੀਂ ਕਹਿੰਦਾ ਮਿਲੇਗਾ ਕਿਤੇ। ਆਹ ਤੇਰਾ ਵਰਕ ਹੈ ਨਾ ਜੀ, ਆਹ ਸਾਰਾ ਪੈਚ ਦਾ ਵਰਕ ਹੈ, ਪੈਚ ਵਰਕ ਹੈ, ਪੈਚ ਵਰਕ ਦਾ ਸੂਟ ਹੈ। ਔਰਗੰਜਾ ਕੱਪੜਾ, ਅੜਤਾਲੀ ਲੰਬਾਈ ਹੈ, ਕਲਰ ਚਾਰ ਨੇ, ਅਠਾਰਾਂ ਸੌ ਪੰਜਾਹ ਰੇਟ ਹੈ, ਅਠਾਰਾਂ ਸੌ ਪੰਜਾਹ ਰੇਟ ਹੈ ਜੀ। ਆਰਟੀਕਲ ਬਹੁਤ ਸੋਹਣਾ ਆ ਗਿਆ ਆਪਣੇ ਕੋਲ। ਇਹ ਕਲਾਸ ਡਿਜ਼ਾਈਨ ਲੈ ਕੇ ਅਠਾਰਾਂ ਸੌ ਪੰਜਾਹ ਰੁਪਏ ਦਾ। ਅਗਲਾ ਡਿਜ਼ਾਈਨ ਦਿਖਾ ਰਿਹਾ ਤੁਹਾਨੂੰ ਸ਼ੈਰੀ ਭਾਜੀ।